ਗਿਫਟ ਮਿਲਿਆ ਮੈਨੂੰ ਅੱਜ।
ਸਿੰਮੀ ਨੇ ਅੱਜ ਆਪਣਾ ਸੈਲੀਬ੍ਰੇਟ ਕੀਤਾ ਬਰਥਡੇ, ਹਨਾ?
ਹਾਂਜੀ।
ਕੀ ਗਿਫਟ ਮਿਲਿਆ ਸਿੰਮੀ? ਚਾਕਲੇਟ? ਚਾਕਲੇਟ?
ਹਾਂਜੀ, ਚਾਕਲੇਟਸ ਮਿਲੀਆਂ।
ਅੱਛਾ, ਕਿੱਦਾਂ ਰਹੀ ਪਾਰਟੀ ਫਿਰ?
ਬਹੁਤ ਵਧੀਆ।
ਵਧੀਆ ਸੀ?
ਹੋਰ।
ਚਲੋ ਹੁਣ ਇਹਦੇ ਵਿੱਚੋਂ ਥੋੜਾ ਹਿੱਸਾ ਮੇਰਾ, ਹਨਾ?
ਮੈਂ ਤੁਹਾਨੂੰ ਦੇ ਦਿੱਤੇ ਆ।
ਨਹੀਂ, ਹੁਣ ਥੋੜਾ ਜਿਹਾ ਹੋਰ।
ਥੋੜਾ ਜਿਹਾ ਨਹੀਂ ਮੈਂ।
ਹਾਂ। ਜਾਂ ਕੋਈ ਨਹੀਂ, ਬਾਅਦ ਚ ਖਾ ਲੈਂਦੇ ਆ, ਪਹਿਲਾਂ ਗਿਟਾਰ ਦਿਖਾਓ ਆਪਣੀ ਸਾਰਿਆਂ ਨੂੰ। ਸਿੰਮੀ ਦੀ ਆਈਆਂ ਆ ਫਰੈਂਡਸ ਤੇ ਸਿੰਮੀ ਹੁਣ ਲੱਗੀ ਆਪਣੀ ਗਿਟਾਰ ਦਿਖਾਉਣ।
ਕੀ ਆਈਆਂ?
ਫਰੈਂਡ।
ਤੇ ਮੈਨੂੰ ਲੱਗਾ ਕਹਿੰਦੇ ਸਿੰਮੀ ਦੀ ਆਈਆਂ ਗਰਲਸ।
ਨਹੀਂ, ਫਰੈਂਡ ਕਿਹਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Dhillonvlogs07 ਤੇ ਤੁਹਾਡਾ ਸਾਰਿਆਂ ਦਾ ਸਵਾਗਤ ਆ। ਉਮੀਦ ਕਰਦੀ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਤੇ ਅੱਜ ਟਾਈਮ ਹੋ ਗਿਆ 4 ਵਜੇ ਚੱਲੇ, 3:30 ਹੋ ਗਏ ਆ। ਹਾਏ ਧੁੱਪ ਪੈਂਦੀ ਅੱਖਾਂ ਨੂੰ। ਤੇ ਸਿਮਰਨ ਦਾ ਜਿਹੜਾ ਤੁਸੀਂ ਪਹਿਲੇ ਵਲੌਗ ਦੇ ਵਿੱਚ ਦੇਖਿਆ ਹੋਣਾ ਆ ਵੀ ਜਿਹੜਾ ਉਹਦਾ ਬਰਥਡੇ ਮੀਂਹ ਕਰਕੇ ਕੈਂਸਲ ਹੋ ਗਿਆ ਹੈਗਾ, ਤੇ ਅੱਜ ਉਹਨੇ ਸੈਚਰਡੇ ਦੀ, ਸੈਕੰਡ ਸੈਚਰਡੇ ਦੀ ਉਹਨਾਂ ਨੂੰ ਛੁੱਟੀ ਸੀਗੀ, ਤਾਂ ਅੱਜ ਉਹਨਾਂ ਨੇ ਕੀਤਾ ਸੈਲੀਬ੍ਰੇਟ ਤੇ ਉਹਦੀਆਂ ਫਰੈਂਡਸ ਆਈਆਂ ਹੋਈਆਂ ਹੈਗੀਆਂ ਤੇ ਹੁਣ ਉਹ ਲੱਗੀ ਆ ਗਿਟਾਰ ਦਿਖਾਉਣ ਆਪਣੀ ਫਰੈਂਡਸ ਨੂੰ। ਤੇ ਉਹਨਾਂ ਦੀਆਂ ਫਰੈਂਡ ਸੰਗ ਦੀਆਂ ਵਿੱਚ ਨਹੀਂ ਆਉਂਦੀਆਂ ਪਈਆਂ, ਕਹਿੰਦੇ ਨਹੀਂ ਸਾਨੂੰ ਨਾ ਵਿੱਚ ਲਿਆਇਓ, ਸੰਗ ਲੱਗਦੀ ਆ। ਆਉਂਦੀ ਕਿਸੇ ਨੂੰ ਵੀ ਨਹੀਂ, ਮੰਗਾ ਲਈ ਆ।
ਆਹ ਤੇ ਮੈਂ 9th ਤੋਂ ਬਾਅਦ ਪੇਪਰ ਪਾ ਕੇ ਸਿੱਖਦੀ ਆ ਨਾ।
ਅੱਛਾ, ਲੈ ਸਿੱਖਣੀ ਆ। ਵਜਾ ਤਾਂ ਅਨਾਮਿਕਾ, ਵਜਾ।
ਬਹਿ।
ਦੇਖੀਏ ਵੀ। ਵਜਾਓ, ਦੇਖੀਏ ਆਉਂਦੀ। ਲੈ। ਹਾਂ।
ਤੂੰ ਤਾਂ ਰਹਿ ਹੀ ਦੇ।
ਆ ਤਾਂ ਵਧੀਆ ਆ, ਵਧੀਆ ਲੱਗੀ ਟਿਊਨ।
ਲੈ, ਮੈਂ ਫੜਦੀ ਆ, ਤੂੰ ਜਾ।
ਆ ਕੋਈ ਤੂੰਬੀ ਵਾਲਾ ਹੀ ਲੱਗਦਾ, ਪਹਿਲਾ ਸਾਊਂਡ ਵਧੀਆ ਸੀਗਾ। ਵਧੀਆ ਹੈ ਨਾ?
ਉਹ ਮੰਮਾ ਵੀ ਆ ਗਏ ਉਹਦੇ ਉੱਧਰ।
ਚਲੋ ਚਲੋ ਠੀਕ ਆ, ਓਕੇ ਬਾਏ। ਛੱਡਿਓ ਆਪਣੀ ਫਰੈਂਡ ਨੂੰ। ਮੰਮੀ ਲੱਗੇ ਹੋ ਵਜਾਉਣ, ਮੰਮੀ ਵਜਾਓ। ਏਦਾਂ ਹੀ ਏਦਾਂ ਹੀ ਕਰੀ ਜਾਓ।
ਮੈਂ ਵੀ ਏਦਾਂ ਹੀ ਕਰੀ ਜਾਂਦੀ ਆ ਭਾਈ।
ਸਿਮੀ ਬੰਦ ਕਰੀ ਸਕੂਟਰੀ।
ਪਾਪੇ ਨੇ ਸਿਖਾਇਆ ਨੀ ਦਾਦੀ ਮੰਮੀ।
ਹੈਂ, ਇੱਥੋਂ ਰੱਖੋ ਮੰਮੀ, ਇੱਥੋਂ ਵਜਾਓ, ਇੱਥੋਂ ਜ਼ਿਆਦਾ ਸਾਊਂਡ ਨਿਕਲਦਾ। ਗੱਬੇ ਗੱਬੇ ਜਿੱਥੇ ਆ ਇੱਥੋਂ।
ਕੋਲਾ।
ਹਾਂ, ਹੈਂ, ਕਲਾਕਾਰ ਬਣ ਜਾਣਾ ਹੁਣ ਆਪਾਂ ਹੌਲੀ ਹੌਲੀ।
ਇੱਥੋਂ ਨੂੰ ਕੁਛ ਕਰਦਾ ਹੁੰਦਾ।
ਆਹੋ,
ਚੱਲ ਜਾ ਮੈਂ।
ਚਲੋ ਜਾਇਆ ਹੀ ਅਸੀਂ। ਸਿਮਰਨ, ਮੈਂ ਕਿਹਾ ਹੁਣ ਘਰਦਿਆਂ ਨੂੰ ਵੀ ਪਾਰਟੀ ਦੇ ਦੇ, ਆਪ ਤਾਂ ਤੁਸੀਂ ਪਾਰਟੀ ਆਪਣੀਆਂ ਸਹੇਲੀਆਂ ਨਾਲ ਕਰ ਲਈ ਆ ਹਨਾ। ਤੇ ਹੁਣ ਸਿਮਰਨ ਲੱਗੀ ਮੈਨੂੰ ਪੀਜ਼ਾ ਲਿਆ ਕੇ ਦੇਣ ਤੇ ਮੈਂ ਚੱਲੀ ਨਾਲ ਇਹਦੇ। ਚਲੋ ਪੀਜ਼ਾ ਲੈ ਆਈਏ ਪਹਿਲਾਂ ਹੁਣ।
ਹੁਣ ਦੱਸ ਸਿੰਮੀ।
ਕੀ ਦੱਸ?
ਕੇਕ ਵੀ ਖਾ ਕੇ, ਚਾਕਲੇਟਾਂ ਖਾ ਕੇ ਤਾਂ ਕਹਿੰਦੀ ਇੱਕ ਚਾਕਲੇਟ ਹੋਰ ਲੈਣੀ ਹੈ ਨਾ।
ਲੈ ਦੋ, ਉਹ ਡਾਰਕ ਆ, ਮੈਂ ਲਾਈਟ ਲੈਣੀ ਆ।
ਨਹੀਂ, ਚਾਹੇ 20 ਰੁਪਏ ਦੀ ਹੋਵੇ, ਚਾਹੇ 10 ਰੁਪਏ ਦੀ ਹੋਵੇ, ਹੁਣ ਨਹੀਂ ਮਿਲਣੀ ਆ।
ਇੱਕ ਲਾ ਦੋ।
ਨਹੀਂ।
ਇੱਕ, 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 ਇੱਕ।
ਆਪਾਂ ਲੈ ਲਿਆ ਪੀਜ਼ਾ, ਚਲੀਏ ਹੁਣ। ਘੁੰਮੀ ਜਾਂਦੀ ਆ। ਪੀਜ਼ਾ ਆਪਾਂ ਖਾ ਲਿਆ ਤਾਂ ਹੁਣ ਆਪਾਂ ਲੱਗੇ ਕੇਕ ਖਾਣ। ਆਪਾਂ ਹੁਣ ਮਗਰੋਂ ਜਿਹੜੀ ਆਪਣੀ ਸੱਸ ਨੂੰਹ ਦੀ ਪਾਰਟੀ ਚੱਲਦੀ ਪਈ ਆ ਤੇ ਹੁਣ ਆਪਾਂ ਕਰ ਲਈਏ ਇੰਜੋਏ। ਤੇ ਤੁਸੀਂ ਬਣੇ ਰਹੋ ਵਲੌਗ ਦੇ ਨਾਲ, ਠੀਕ ਆ ਜੀ? ਤੇ ਆਪਾਂ ਕੇਕ ਖਾ ਕੇ ਮਿਲਦੇ ਆ ਤੁਹਾਨੂੰ ਫੇਰ।
ਚੋਰੀ ਚੋਰੀ ਖਾਂਦੇ ਆ।
ਆਹੋ, ਫੇਰ ਉਹਨਾਂ ਨੇ ਛੱਡਣਾ ਨਹੀਂ ਹੋਣਾ, ਅਸੀਂ ਖਾ ਲਈਏ ਸੱਸ ਨੂੰਹ ਪਹਿਲਾਂ ਪਹਿਲਾਂ, ਹਨਾ?
ਹਾਂ।
ਹਾਂ। ਥੱਲੇ ਮੰਮੀ ਨੇ ਆਪਣੀ ਗੋਲੀ ਛੱਡ ਦਿੱਤੀ ਆ, ਦੇਖੋ। ਗੋਲੀ ਕਹਿੰਦੀ ਬਾਅਦ ਚ ਖਾਊਂਗੀ, ਪਹਿਲਾਂ ਕੇਕ ਦੇ ਦੇ ਮੈਨੂੰ ਕਹਿੰਦੀ। ਹੁਣ ਆਪਾਂ ਲਾ ਖਾ ਲਈਏ ਕੇਕ, ਠੀਕ ਆ ਜੀ?
ਪਾਣੀ ਤੱਤਾ ਆ।
ਪਾਣੀ ਗਰਮ ਹੈ, ਹੁਣ ਕੇਕ ਠੰਡਾ ਠੰਡਾ ਖਾ ਲਈਏ, ਹਨਾ? ਲਓ ਜੀ, ਚੱਕੋ, ਆ ਸਾਡੀ ਸੱਸ ਨੂੰਹ ਦੀਆਂ ਐਨਕਾਂ ਵੀ ਆ ਗਈਆਂ ਬਣ ਕੇ। ਦੋਨਾਂ ਦੀ ਨਿਗਾਹ ਘਟ ਗਈ। ਮੰਮੀ ਤਾਂ ਚਲੋ ਉਮਰ ਦੇ ਹਿਸਾਬ ਨਾਲ, ਤਾਂ ਮੇਰੀ ਫੋਨ ਚਲਾਉਣ ਦੇ ਹਿਸਾਬ ਨਾਲ ਅੱਧਾ ਕੁ ਨੰਬਰ ਨਿਗਾਹ ਘਟ ਗਈ ਆ। ਤੇ ਹੁਣ ਆਪਾਂ ਤੁਹਾਨੂੰ ਮਿਲਿਆ ਕਰਾਂਗੇ ਐਨਕਾਂ ਦੇ ਵਿੱਚ। ਤੇ ਚਲੋ ਮੰਮੀ, ਪਹਿਲਾਂ ਤੁਸੀਂ ਐਨਕਾਂ ਲਾ ਕੇ ਦਿਖਾਓ ਕਿੱਦਾਂ ਦੀਆਂ ਲੱਗਦੀਆਂ, ਮੈਂ ਬਾਅਦ ਚ ਲਾਉਂਗੀ। ਮੈਨੂੰ ਸਾਰੇ ਜਣੇ ਦੱਸਿਓ ਕਿੱਦਾਂ ਦੀਆਂ ਲੱਗਦੀਆਂ, ਠੀਕ ਹੈ ਜੀ?
ਲਾ ਤਾਂ ਸਹੀ ਫੇਰ।
ਪਹਿਲਾਂ ਤੁਸੀਂ ਲਾਓ ਨਾ, ਮੈਂ ਬਾਅਦ ਚ ਲਾਉਣੀ ਆ। ਫੂਕਾਂ ਕਾਹਦੇ ਮਾਰੀ ਜਾਂਦੇ ਆ?
ਨਹੀਂ, ਘੱਟਾ ਘੁੱਟਾ।
ਲੈ, ਮੰਮੀ ਕਹਿੰਦੀ ਘੱਟਾ ਘੁੱਟਾ। ਸੋਹਣੀਆਂ ਲੱਗਦੀਆਂ। ਉਧਰ ਪਾਪੇ ਨੂੰ ਦਿਖਾਲ ਕੇ ਆਓ।
ਇੱਥੋਂ ਦੀ ਆ।
ਨਹੀਂ, ਛੋਟੇ ਛੋਟੇ ਹੀ ਆ।
ਆਹ ਤਾਂ ਬਹੁਤ ਛੋਟੇ ਕਰਾਏ। ਇਹਨਾਂ ਤਾਂ ਬਹੁਤ ਵੱਡੇ।
ਪਾਪੇ ਨੂੰ ਦਿਖਾ ਦੇ ਲਾਗੇ ਜਾ ਕੇ।
ਉਹ ਦੀਂਹਦਾ?
ਦੱਸੋ, ਦੀਂਹਦਾ ਸਾਫ਼? ਬਤੇਰਾ ਪਹਿਲਾਂ ਨਾਲੋਂ ਸਾਫ਼। ਅੱਛਾ।
ਇਹਨਾਂ ਸਾਫ਼ ਦੀਂਹਦਾ ਸਾਫ਼।
ਅੱਛਾ।
ਵਧੀਆ।
ਨਹੀਂ, ਉਹਦੇ ਨਾਲ ਤਾਂ ਛੋਟੇ ਸਹੀ ਆ ਹੁਣ।
ਇੱਥੋਂ।
ਹੋਰ ਆ ਸਾਰੀਆਂ ਬਦਲ ਬਦਲ ਕੇ ਲੈ ਘੁੱਟਨੇ ਆ।
ਹਾਂ।
ਦੂਏ ਦਾ ਬਹੁਤ ਵੱਡੇ।
ਹੁਣ ਸਾਂਭ ਕੇ ਰੱਖੀਂ, ਇਹ ਨਾ ਹੋਵੇ ਕਿਤੇ ਤੂੰ।
ਆਹੋ, ਇਹ ਨਾ ਹੋਵੇ ਵੀ ਕਿਤੇ ਲਾਹ ਕੇ ਰੱਖ ਦਿੱਤੀਆਂ ਤਾਂ ਉੱਥੇ ਹੀ ਪਈਆਂ ਰਹਿ ਜਾਣ।
1700-1800 ਦੀਆਂ।
ਆਹੋ, ਸੋਹਣੀਆਂ ਲੱਗਦੀਆਂ, ਡਿਜ਼ਾਈਨ ਵੀ ਸੋਹਣਾ ਹੈ ਐਨਕਾਂ ਦਾ।
ਵਧੀਆ।
ਚਲੋ ਹੁਣ ਮੈਂ ਲਾਵਾਂ ਆਪਣੀਆਂ। ਚਲੋ ਹੁਣ ਮੰਮੀ ਨੂੰ ਤਾਂ ਸਾਫ਼ ਦਿਖਣ ਲੱਗ ਪਿਆ। ਮੰਮੀ, ਮੇਰੀਆਂ ਵੀ ਕੱਢਿਓ, ਮੈਂ ਵੀ ਲਾ ਕੇ ਦੇਖਦੀ ਆ। ਪਤਾ ਨਹੀਂ ਕਿੱਦਾਂ ਦੀਆਂ ਲੱਗਣੀਆਂ। ਬਾਬਾ ਜੀ ਸੋਹਣੀਆਂ ਲੱਗਣ।
ਨਿਗਾਹ ਟਿਕ ਜਾਵੇ ਤਾਂ ਸੋਹਣੀਆਂ ਤਾਂ ਹੋਈਆਂ।
ਮੰਮੀ, ਕਦੀ ਲਾਈਆਂ ਨਹੀਂ ਨਾ, ਫਿਰ ਥੋੜਾ ਹੁੰਦਾ ਆ ਵੀ ਪਤਾ ਨਹੀਂ ਕਿੱਦਾਂ ਦੀਆਂ ਲੱਗਣੀਆਂ, ਹੈ ਨਾ। ਦੇਖਦੇ ਆ ਵੀ।
ਡੱਬੀ ਸਾਂਭ ਕੇ ਰੱਖੀਂ ਹੁਣ।
ਐਨ ਕੰਮ ਹੀ। ਇਹ ਨਾ ਹੋਵੇ ਵੀ ਜਿੱਥੇ ਬੈਠੀ ਤੇ ਉੱਥੇ ਛੱਡਿਆ ਮੈਂ।
ਆਹੋ, ਸਹੀ ਗੱਲ। ਹੁਣ ਲਾ ਕੇ ਰੱਖਿਓ, ਮੈਨੂੰ ਤਾਂ ਹੌਲੀ ਹੌਲੀ ਆਦਤ ਪੈਣੀ। ਜੇ ਤਾਂ ਮੈਨੂੰ ਸੋਹਣੀਆਂ ਲੱਗੀਆਂ ਤਾਂ ਮੈਂ ਲਾ ਕੇ ਰੱਖਿਆ ਕਰਨੀਆਂ, ਜੇ ਨਹੀਂ ਤਾਂ ਫਿਰ ਜਦੋਂ ਆਪਾਂ ਫੋਨ ਚਲਾਉਣਾ ਸਿਰਫ ਉਸ ਲਈ ਲਾਉਣੀਆਂ, ਜਾਂ ਫਿਰ ਜਦੋਂ ਸਕੂਟਰੀ ਤੇ ਜਾਇਆ ਕਰਨਾ ਫੇਰ। ਹਾਏ, ਕਿੱਦਾਂ ਦੀਆਂ ਲੱਗਦੀਆਂ ਭੈਣ ਜੀਆਂ ਵਰਗੀਆਂ।
ਨਹੀਂ, ਸੋਹਣੀਆਂ ਆ ਲੈ।
ਚਲੋ ਮੈਂ ਦੇਖਦੀ ਲਾ ਕੇ।
ਇਹ ਵੀ ਓਡੇ ਸ਼ੀਸ਼ੇ ਆ।
ਇਹ ਥੋੜੇ ਵੱਡੇ ਆ। ਆਹ ਲਓ ਜੀ, ਮੈਂ ਬਣ ਗਈ ਮੈਡਮ।
ਨਹੀਂ, ਇਹ ਵੱਡੇ ਨਹੀਂ ਇੰਨੇ ਕਰਾਉਣੇ ਸੀ।
ਛੋਟੇ ਆ ਵੀ।
ਚਲ ਠੀਕ ਆ।
ਇਹ ਵੀ ਕਿੰਨੇ ਕਢਾ ਕਢਾ ਕੇ ਛੋਟੇ ਕਰਾ।
ਮੈਡਮਾਂ ਵਾਂਗੂ ਲਾਤੇ ਥੋੜੇ, ਜਿੱਦਾਂ ਭੈਣ ਜੀਆਂ ਦੀਆਂ ਨਹੀਂ ਹੁੰਦੀਆਂ। ਮੰਮੀ, ਤੇਰੀ ਸੋਹਣੀਆਂ ਲਾਤੀਆਂ।
ਉਹ ਨਹੀਂ, ਉਹ ਦੀਦਾ ਤੈਨੂੰ ਖਰਾ।
ਆਹੋ, ਉਦਾਂ ਤਾਂ ਵਧੀਆ ਦੀਦਾ।
ਦੂਰ ਤੋਂ ਨਿਗਾਹ ਦਾ।
ਹੋਰ ਸਾਫ਼ ਦੀਦਾ ਬਈ। ਮੈਨੂੰ ਸਾਰੇ ਜਣੇ ਦੱਸਿਓ ਕਿੱਦਾਂ ਦੀਆਂ ਲੱਗਦੀਆਂ ਆ, ਸਹੀ ਵੀ ਲੱਗਦੀਆਂ ਕਿ ਨਹੀਂ। ਹੁਣ ਮੈਂ ਦੇਖਦੀ ਆ ਕੈਮਰੇ 'ਚ ਧਿਆਨ ਨਾਲ, ਥੋੜਾ ਲੱਗਦਾ ਭੈਣ ਜੀ ਜਿਹਾ ਵਾਂਗੂ। ਚਲੋ ਦੇਖਦੇ ਲਾ ਕੇ ਰੱਖਣੀਆਂ। ਹੁਣ ਤੁਹਾਨੂੰ ਆਪਾਂ ਵਲੌਗ ਦੇ ਵਿੱਚ ਐਨਕਾਂ ਵਾਲੇ ਬਣ ਕੇ ਮਿਲਿਆ ਕਰਨਾ ਹਨਾ। ਮੈਡਮਾਂ ਐਨਕਾਂ ਵਾਲੀਆਂ, ਮੰਮੀ ਦੋਨੀ ਨੌ ਸੱਸ ਜਾਣੀਆਂ ਐਨਕਾਂ ਲਾ ਕੇ ਜਾਇਆ ਕਰਾਂਗੀਆਂ। ਹੁਣ ਸਹੀ ਲੱਗਦੀ।
ਮੈਂ ਤਾਂ ਲਾਣੀਆਂ ਪੈਣੀਆਂ ਵੀ ਟੀਕੇ ਹੁਣ ਨਿਗਾਹ ਮੇਰੀ।
ਆਹੋ, ਮੇਰੀ ਵੀ ਅੱਧਾ ਕੁ ਨੰਬਰ ਘਟੀ, ਉਹ ਕਹਿੰਦੀ ਲਾ ਕੇ ਰੱਖਿਆ ਕਰੋ, ਮੈਡਮ ਕਹਿੰਦੀ ਸੀਗੀ।
ਹੈਨਾ। ਆਪੇ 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 ਸੈੱਟ ਆ ਜਾਣੀਆਂ।
ਚਲੋ ਦੇਖਦੀ ਮੈਂ ਵੀ ਹੁਣ ਕਿੱਦਾਂ ਦੀਆਂ ਲੱਗਦੀਆਂ ਆ। ਚਲੋ ਜੀ, ਹੁਣ ਸਾਰੇ ਜਾਣੇ ਦੱਸਿਓ ਕਮੈਂਟਾਂ ਦੇ ਵਿੱਚ।
ਏਦਾਂ ਥੋੜੇ ਲੱਗਦੇ ਜਿੱਦਾਂ ਉਹ ਓਪਰੀਆਂ ਓਪਰੀਆਂ ਜਿਹੀਆਂ ਲੱਗਦੀਆਂ।
ਸਹੀ ਲੱਗਦੀਆਂ, ਜੱਚਦੀਆਂ?
ਸਹੀ ਲੱਗਦੇ ਹਾਂ।
ਚਲੋ ਵੀ ਹੁਣ ਸਾਰੇ ਜਾਣੇ ਤੁਸੀਂ ਵੀ ਦੱਸਿਓ ਵੀ ਕਮੈਂਟਾਂ 'ਚ, ਜੇ ਤਾਂ ਸੋਹਣੀਆਂ ਲੱਗਦੀਆਂ ਤਾਂ ਫੇਰ ਆਪਾਂ ਲਗਾ ਕੇ ਰੱਖਣੀਆਂ, ਜੇ ਨਹੀਂ ਜੱਚਦੀਆਂ ਹੈਗੀਆਂ ਸਾਰੇ ਜਾਣੇ ਦੱਸ ਦਿਓ। ਕੋਈ ਗੱਲ ਨਹੀਂ, ਆਪਾਂ ਬੇਇੱਜ਼ਤੀ ਬੂਜ਼ਤੀ ਨਹੀਂ ਮੰਨਦੇ ਹੁੰਦੇ, ਕੋਈ ਗੱਲ ਨਹੀਂ, ਦੱਸ ਦਿਓ, ਫੇਰ ਆਪਾਂ ਨਹੀਂ ਲਗਾਇਆ ਕਰਨੀਆਂ। ਫਿਰ ਜਦੋਂ ਆਪਾਂ ਵਲੌਗ ਐਡਿਟ ਕਰਨਾ ਜਾਂ ਫੋਨ ਤੇ ਹੋਰ ਕੋਈ ਕੰਮ ਕਰਨਾ ਫੇਰ ਹੀ ਲਗਾਇਆ ਕਰਨੀਆਂ, ਠੀਕ ਆ। ਥੋੜੀਆਂ ਵੱਡੀਆਂ ਵੱਡੀਆਂ ਹੀ ਲੱਗਦੀਆਂ। ਚਲੋ ਦੱਸਿਓ ਵੀ ਤੁਸੀਂ ਸਾਰੇ ਜਾਣੇ ਜਿਹੜੇ ਦੇਖਦੇ ਪਏ ਆਪਣੇ ਵਲੌਗ ਹੈ ਨਾ, ਸਾਰੇ ਜਾਣੇ ਦੱਸਿਓ।
ਨਾ ਠੀਕ ਮੈਂ ਤਾਂ ਲੱਗਦਾ। ਮੈਂ ਤਾਂ ਠੀਕ ਨੂੰ ਪੁੱਛ।
ਆਹੋ, ਮੰਮੀ ਕਹਿੰਦੀ ਆਪਣੀਆਂ ਸਹੇਲੀਆਂ ਨੂੰ ਪੁੱਛ, ਆਪਣੀ YouTube family ਨੂੰ ਪੁੱਛ ਕਿੱਦਾਂ ਦੀਆਂ ਲੱਗਦੀਆਂ। ਮੰਮੀ ਤਾਂ ਤੁਹਾਡੇ ਹਿਸਾਬ ਨਾਲ ਮੇਰੇ ਵੱਲ ਨੂੰ ਦੇਖੋ ਤਾਂ ਕਿੱਦਾਂ ਦੀਆਂ ਲੱਗਦੀਆਂ?
ਸੋਹਣੀਆਂ ਲੱਗਦੀਆਂ ਮੈਨੂੰ ਤਾਂ।
ਮੂੰਹ ਤੇ ਜੱਚਦੀਆਂ?
ਹੋਰ।
ਮੂੰਹ ਨਿੱਕਾ ਜਿਹਾ, ਐਨਕਾਂ ਵੱਡੀਆਂ ਵੱਡੀਆਂ, ਇਦਾਂ ਦਾ ਹੀ ਲੱਗਦਾ? ਫੇਰ ਠੀਕ ਆ।
ਸਹੀ ਆ।
ਅੱਛਾ ਹਾਂਜੀ, ਟਾਈਮ ਹੋ ਗਿਆ 7 ਵਜ ਚੱਲੇ ਆ, ਤੇ ਨਹੀਂ 6:30 6:45 ਦਾ ਹੋ ਗਿਆ। ਤੇ ਹੁਣ ਮੈਂ ਲੱਗੀ ਰੋਟੀ ਬਣਾਉਣ, ਤੇ ਬਾਕੀ ਬੱਚਿਆਂ ਦੇ ਆਇਆ ਤੇ ਦੇਖਦੇ ਆ ਵੀ ਉਹਨਾਂ ਦਾ ਕੀ ਰਿਐਕਸ਼ਨ ਆ ਹਨਾ, ਵੀ ਉਹ ਐਨਕਾਂ ਦੇਖ ਕੇ ਉਹ ਕੀ ਰਿਐਕਟ ਕਰਦੇ ਆ ਤੇ ਕਿੱਦਾਂ ਦਾ ਕਹਿੰਦੇ ਆ, ਤੇ ਤੁਹਾਨੂੰ ਆਪਾਂ ਦਿਖਾਉਂਦੇ ਆ ਹਨਾ। ਚਲੋ ਤੁਸੀਂ ਤਾਂ ਆਪਣੇ ਕਮੈਂਟਾਂ ਦੇ ਵਿੱਚ ਦੱਸਣਾ ਹੀ ਦੱਸਣਾ ਆ, ਤੇ ਬਾਕੀ ਉਹਨਾਂ ਦਾ ਵੀ ਰਿਐਕਸ਼ਨ ਦੇਖਦੇ ਵੀ ਉਹ ਕੀ ਕਹਿੰਦੇ ਆ, ਕੀ ਉਹਨਾਂ ਦਾ ਐਕਸਪ੍ਰੈਸ਼ਨ ਹੁੰਦੇ ਆ, ਠੀਕ ਆ ਜੀ। ਤੇ ਚਲੋ ਹੁਣ ਮੈਂ ਲੱਗੀ ਸੀ ਇੱਧਰ ਰੋਟੀ ਬਣਾਉਣ, ਆਪਾਂ ਤਵਾ ਤੁਵਾ ਰੱਖਿਆ ਆ, ਸਬਜ਼ੀ ਰੱਖੀ ਉਹ, ਇੱਕ ਪਾਸੇ ਦੁੱਧ ਰੱਖਿਆ ਆ। ਤੇ ਤੁਸੀਂ ਦੇਖਦੇ ਹੋਣਾ ਕਿ ਪਹਿਲਾਂ ਮੇਰੇ ਵਲੌਗ ਜਿਹੜੇ ਹੁੰਦੇ ਸੀਗੇ, ਉਹਦੇ ਵਿੱਚ ਮੈਂ ਜ਼ਿਆਦਾਤਰ ਚੁੱਲ੍ਹੇ ਤੇ ਕੰਮ ਕਰਦੀ ਹੁੰਦੀ ਸੀ, ਤੇ ਹੁਣ ਥੋੜੇ ਕੁ ਦਿਨਾਂ ਤੋਂ ਮੈਂ ਗੈਸ ਤੇ ਲੱਗੀ ਹੋਈ ਆ, ਕਿਉਂਕਿ ਤੁਹਾਨੂੰ ਪਤਾ ਵੀ ਧੁੱਪਾਂ ਲੱਗਦੀਆਂ ਨਹੀਂ ਸੀਗੀਆਂ, ਤੇ ਉਹਦੇ ਕਰਕੇ ਜਿਹੜਾ ਆਪਣਾ ਬਾਲਣ ਹੈਗਾ ਉਹ ਕਾਫੀ ਗਿੱਲਾ ਆ। ਜਿੱਦਾਂ ਅੱਗ ਨਹੀਂ ਬਲਦੀ ਤਾਂ ਫਿਰ ਫੂਕਾਂ ਮਾਰ ਮਾਰ ਕੇ ਨਾ ਬੰਦੇ ਬੜੇ ਬੰਦੇ ਹੀ ਬੱਸ ਹੋ ਜਾਂਦੀ ਆ। ਤੇ ਹੁਣ ਮੈਂ ਕਿਹਾ ਜਿੰਨਾ ਟਾਈਮ ਉਹ ਸੁੱਕਦਾ ਨਹੀਂ, ਚਲੋ ਹੁਣ ਰੱਬ ਦੀ ਦਇਆ ਨਾਲ ਧੁੱਪਾਂ ਨਿਕਲਦੀਆਂ ਆ, ਤੇ ਜਦੋਂ ਉਹ ਸੁੱਕ ਗਿਆ ਤਾਂ ਫਿਰ ਆਪਾਂ ਫੇਰ ਚੁੱਲ੍ਹੇ ਤੇ ਕੰਮ ਸ਼ੁਰੂ ਕਰ ਦੇਣਾ, ਤੇ ਉਨਾ ਟਾਈਮ ਆਪਣਾ ਚੱਲਦਾ ਆ ਇੱਧਰ ਗੈਸ ਤੇ। ਠੀਕ ਆ ਜੀ, ਤੇ ਮੈਂ ਹੁਣ ਬਣਾ ਲਵਾਂ ਰੋਟੀ, ਤੇ ਚਲੋ ਬਾਕੀ ਹੁਣ ਬੱਚਿਆਂ ਦੇ ਆਇਆ ਤੇ ਦੇਖਦੇ ਵੀ ਉਹਨਾਂ ਦੇ ਕੀ ਐਕਸਪ੍ਰੈਸ਼ਨ ਆ ਤਾਂ ਕੀ ਰਿਐਕਟ ਕਰਦੇ ਐਨਕਾਂ ਦੇਖ ਕੇ। ਬੱਚੇ ਆ ਗਏ, ਹਲੇ ਮੈਂ ਇੱਕ ਰੋਟੀ ਨਹੀਂ ਤਵੇ ਤੇ ਪਾਈ, ਤਾਂ ਦੇਖਦੇ ਉਹਨਾਂ ਦਾ ਕੀ ਰਿਐਕਸ਼ਨ ਆ। ਠੀਕ ਆ ਜੀ। ਸਿੰਮੀ,
ਉਹ ਦੇ
ਕਿੱਦਾਂ ਕਿੱਦਾਂ ਦੀਆਂ ਲੱਗਦੀਆਂ?
ਦਿਖਾਓ ਇੱਧਰ, ਥੱਲੇ ਕਰੋ ਥੋੜਾ ਜਿਹਾ।
ਅੱਛਾ, ਓਕੇ।
ਆਏ ਹਾਏ, ਹੁਣ ਤੇ ਉਹ ਤਾਂ ਬੜੇ ਗਿਆਨੀ ਬੰਦੇ ਲੱਗਦੇ ਪਏ।
ਸੋਹਣੀਆਂ ਲੱਗਦੀਆਂ। ਲੈ ਲਓ।
ਨਹੀਂ, ਸੋਹਣੀਆਂ ਲੱਗਦੀਆਂ, ਸੋਹਣੀਆਂ ਲੱਗਦੀਆਂ।
ਨਹੀਂ, ਸੱਚੀ ਸੀਰੀਅਸਲੀ ਦੱਸੋ। ਮੈਂ ਦੱਸਿਆ ਇਹ, ਮੈਂ ਕਿਹਾ ਬੱਚਿਆਂ ਦੇ ਆਇਆ ਤੇ ਦੇਖਣੇ ਵੀ ਉਹਨਾਂ ਦੇ ਕੀ ਐਕਸਪ੍ਰੈਸ਼ਨ ਜਾਂ ਕੀ ਰਿਐਕਟ ਕਰਦੇ ਆ ਉਹ, ਹਨਾ?
ਪਰ ਇਹ ਨਾ ਥੋੜੇ ਚੱਜ ਦੀਆਂ ਬਣਾਉਂਦੇ ਤਾਂ।
ਸੋਹਣੀਆਂ ਨਹੀਂ?
ਫਰੇਮ ਠੀਕ ਹੀ ਆ, ਜ਼ਿਆਦਾ ਖਰਾ ਨਹੀਂ।
ਨਹੀਂ, ਵੱਡਾ ਆ ਫਰੇਮ।
ਫਰੇਮ ਵੱਡਾ ਨਹੀਂ ਕਹਿ ਸਕਦਾ ਹੁਣ, ਸੋਹਣਾ ਜਿਹਾ ਨਹੀਂ।
ਮੀਨਸ ਕਿ ਫੇਸ ਤੇ ਜੱਚਦਾ ਨਹੀਂ?
ਜੱਚਦਾ ਵੀ ਆ।
ਨਹੀਂ, ਫੇ ਕਿੱਦਾਂ ਦਾ ਦੱਸੋ।
ਕਨਫਿਊਜ਼ਡ, ਪਤਾ ਨਹੀਂ।
ਚਲੋ ਨਿਮਰ, ਚਲੋ
ਆ ਮੈਂ ਕਿਹਾ ਸਮਾਨ ਲੈ ਰੱਖ ਲਿਓ, ਉਹਨੇ ਕੱਲ ਨੂੰ ਆਉਣਾ ਆ। ਥੋੜਾ ਜਿਹਾ ਰੱਖ ਲਿਓ।
ਠੀਕ ਆ, ਕੋਈ ਨਹੀਂ, ਤੁਸੀਂ ਰੱਖੋ, ਤੁਸੀਂ ਨਾ ਖਾਇਓ, ਮੈਂ ਹੀ ਤਾਂ ਖਾ ਲਿਆ, ਮੰਮੀ ਨੇ ਤਾਂ ਮੈਂ ਹੀ ਖਾ ਲਿਆ ਆ। ਠੀਕ ਆ।
ਸਵਾਦ ਸੀ ਨਾ?
ਸਿੰਮੀ ਨੇ ਤਾਂ ਕਹਿ ਦਿੱਤਾ ਵੀ ਕਨਫਿਊਜ਼ਡ ਆ, ਹਾਂ ਟੇਸਟੀ ਹੈਗਾ।
ਤੇ ਮੇਰੀ ਚੋਇਸ ਸੀਗੀ ਨਾ ਤਾਂ।
ਬਾਕੀ ਹੁਣ ਨਿਮਰ ਦਾ ਦੇਖਦੇ ਆ। ਮੈਂ ਗੈਸ ਘੱਟ ਕਰ ਦਵਾਂ ਤੇ ਜਾਂ ਨਿਮਰ ਨੂੰ ਬੁਲਾ ਕੇ ਲਿਆ, ਨਿਮਰ ਦੇ ਐਕਸਪ੍ਰੈਸ਼ਨ ਦੇਖਦੇ ਕੀ ਰਿਐਕਟ ਕਰਦਾ ਨਿਮਰ। ਹਲੇ ਮੈਂ ਇੱਕ ਰੋਟੀ ਮਿਲੀ, ਹਲੇ ਪੇੜਾ ਹੀ ਕਰਨ ਲੱਗੀ ਸੀ ਜਦ ਨਾਲ ਹੀ ਇਹ ਆ ਗਏ। ਚਲੋ ਦੇਖਦੇ ਆ ਹੁਣ।
ਦਾਦੀ ਨੂੰ ਵੀ ਸੋਹਣੀਆਂ ਲੱਗਦੀਆਂ।
ਦਾਦੀ ਮੰਮੀ ਜੱਚਦੀਆਂ?
ਹਾਂ।
ਮੰਮੀ ਕਹਿੰਦੇ ਮੇਰੀਆਂ ਨਹੀਂ ਸੋਹਣੀਆਂ ਲੱਗਦੀਆਂ।
ਆਏ ਨਹੀਂ ਸੋਹਣੀਆਂ, ਉਹ ਸੋਹਣੀਆਂ ਹਜੇ।
ਆਹ ਲੈ ਲਓ, ਮੈਂ ਇੰਨੇ ਪੈਸੇ ਲਾਤੇ, ਪੱਲਿਓਂ ਪੱਲਿਓਂ ਪੈਸੇ ਲਾਏ, ਉਹ ਵੀ ਨਹੀਂ ਕਦਰ ਪਈ। ਆਜੋ ਜੀ, ਦੁੱਧ ਪਾ ਦਈਏ ਤੁਹਾਨੂੰ। ਨਿਮਰ ਕਿੱਥੇ ਗਿਆ?
ਪਤਾ ਨਹੀਂ, ਮੈਂ ਵੀ ਉਹੀ ਦੇਖਦੀ।
ਆ ਮੁੰਡੇ ਨੂੰ ਦੁੱਧ ਪਾਈ।
ਮੁੰਡਾ ਬਾਹਰ ਆ, ਨਿਕਲ ਗਿਆ।
ਲਓ ਜੀ, ਮੇਰੀ ਬੇਇੱਜ਼ਤੀ ਤਾਂ ਹੋ ਗਈ ਆ, ਕਹਿੰਦੇ ਨਹੀਂ ਸੋਹਣੀਆਂ ਲੱਗਦੀਆਂ, ਮੰਮੀ ਦੀਆਂ ਸੋਹਣੀਆਂ ਲੱਗਦੀਆਂ। ਹਾਏ, ਹੁਣ ਮੈਨੂੰ ਟੈਨਸ਼ਨ ਪੈ ਗਈ ਆ ਹੁਣ। ਮੰਮੀ ਵਾਲੇ ਤੋਂ ਇਹ ਮੇਰਾ ਹੌਸਲਾ ਰੱਖੀ ਜਾਵੋ, ਉਧਰ ਮੰਮੀ ਕਹਿੰਦੀ ਬੜੀਆਂ ਸੋਹਣੀਆਂ ਲੱਗਦੀਆਂ ਆ। ਚਲੋ ਕੋਈ ਨਹੀਂ, ਇਦਾਂ ਹੀ ਹੁੰਦੀ ਆ। ਇਹ ਆਪਣੀਆਂ ਅੱਖਾਂ ਦੇਖਣੀਆਂ, ਇਹ ਆਪਣੀ ਪਰਸਨੈਲਿਟੀ ਥੋੜੀ ਦੇਖਣੀ ਕਿੱਦਾਂ ਲੱਗਦੇ ਕਿੱਦਾਂ ਨਹੀਂ, ਹੈਨਾ? ਸਾਨੂੰ ਆਪਣੀਆਂ ਅੱਖਾਂ ਵੀ ਚਾਹੀਦੀਆਂ ਵੀ ਭਾਈ ਵਲੌਗ ਵੀ ਬਣਾਉਣੇ ਆ, ਸਹੀ ਨਹੀਂ?
ਹੂੰ ਹੂੰ।
ਜਜਣ ਜਜਣ ਚਾਹੇ ਨਾ ਜਚਣ, ਹੁਣ ਤਾਂ 4000 ਰੁਪਈਆ ਲਾਤਾ, ਪੱਲੇ ਪੈਸੇ ਖਰਚਤੇ ਆ, ਹੁਣ ਚਾਹੇ ਸੋਹਣੀਆਂ ਲੱਗਣ ਚਾਹੇ ਨਾ ਲੱਗਣ।
ਦੱਸ ਤਾਂ ਹੁਣ ਸਿੰਮੀ, ਤੂੰ ਮੇਰਾ ਦਿਲ ਤੋੜਤਾ ਹੁਣ।
ਨਹੀਂ ਤੋੜਿਆ ਨਹੀਂ, ਮੈਨੂੰ ਵਧੀਆ ਲੱਗਦੀ ਆ, ਸੋਹਣੀ ਆ। ਤਾਰੀਫ ਹੀ ਕੀਤੀ ਮੈਂ ਤਾਂ।
ਤਾਰੀਫ ਤੂੰ ਕਿਆ ਕਨਫਿਊਜ਼ਡ?
ਨਹੀਂ, ਮੈਂ ਕਨਫਿਊਜ਼ ਆ।
ਵੀ ਸੋਹਣੀਆਂ ਕਿ ਨਹੀਂ ਸੋਹਣੀਆਂ, ਹਨਾ?
ਹਾਂ।
ਨਹੀਂ, ਤੈਨੂੰ ਕੀ ਲੱਗਦਾ ਮੇਰੇ ਫੇਸ ਤੇ, ਤੈਨੂੰ ਕੀ ਲੱਗਦਾ?
ਸੋਹਣੀਆਂ ਨਹੀਂ ਆ। ਠੀਕ ਆ।
ਨਾਲੇ ਪਹਿਲਾਂ ਕਹਿੰਦੀ ਨਹੀਂ ਮੰਮੀ ਦੀਆਂ ਸੋਹਣੀਆਂ, ਹੁਣ ਕਹਿੰਦੀ ਠੀਕ ਆ।
ਠੀਕ ਆ।
ਹੁਣ ਤੂੰ ਮੈਨੂੰ ਕਨਫਿਊਜ਼ ਕਰਤਾ ਆ। ਲੈ ਮੰਮੀ ਦੇਖਦੇ ਉਧਰ ਕੀ ਕਹਿੰਦੀ ਆ। ਕੀ ਕਹਿੰਦੇ?
ਮੇਰੀਆਂ ਤਾਂ ਬੁੜੀ ਕਰਕੇ ਤਾਂ ਲਾਲ ਲੱਗਦੀਆਂ ਸੀ, ਨਾਲ ਹੈਗੀਆਂ ਚਿੱਟੀਆਂ ਚਿੱਟੀਆਂ।
ਤੁਹਾਡੀਆਂ ਕਹਿੰਦੀ ਸੋਹਣੀਆਂ ਲੱਗਦੀਆਂ ਮੂੰਹ ਤੇ, ਮੇਰੀਆਂ ਨਹੀਂ ਜੱਚਦੀਆਂ। ਏਦਾਂ ਲੱਗਦਾ ਜਿੱਦਾਂ ਸਿਆਣੀ ਸਿਆਣੀ ਕੋਈ ਜ਼ਿਆਦੀ ਉਮਰ ਦੀ ਬੁੜੀ ਹੁੰਦੀ ਆ।
ਨਾ, ਠੀਕ ਤਾਂ ਹੈ। ਤੇ ਹਏ ਹੌਲੀ ਹੌਲੀ ਖਰੀਆਂ
ਕਹਿੰਦੀ ਹੋਰ ਤਰ੍ਹਾਂ ਲੱਗਦਾ।
ਉਹ ਖਰੀਆਂ ਆ।
ਲੱਗਣੀਆਂ। ਜਦੋਂ ਤੂੰ ਫੋਨ ਦੇਖਣ ਲੱਗ ਪੈਣਾ ਨਾ, ਉਦੋਂ ਲਾ ਲਿਆ ਕਰੀਂ।
ਹਾਂ।
ਤੇ ਜਦੋਂ ਨਹੀਂ ਦੇਖਣਾ ਉਦੋਂ ਲਾਹ ਲਈਆਂ।
ਆਹੋ। ਚਲੋ ਹੁਣ ਦੇਖਦੇ ਹਾਂ, ਨਿਮਰ ਆਉਂਦਾ ਤੇ ਨਿਮਰ ਦੇਖਦੇ ਕੀ ਕਹਿੰਦਾ ਆ, ਹਨਾ?
ਆਹੋ।
ਓ ਨਿਮਰ, ਕਿੱਦਾਂ ਦੀਆਂ ਲੱਗਦੀਆਂ? ਚੱਲ ਇੱਧਰ ਦੀ ਹੋ ਕੇ ਦੱਸ। ਕਿੱਦਾਂ ਦੀਆਂ ਲੱਗਦੀਆਂ?
ਸਹੀ ਆ।
ਹੂੰ, ਸੱਚੀ ਦੱਸ, ਮੇਰੀ ਰੋਟੀ ਲੂਹ ਹੋ ਜਾਣੀ ਆ। ਚੱਲ।
ਜੇ ਕਹਾਂ ਤਾਂ ਸਹੀ ਆ, ਤੁਹਾਡਾ ਮੂੰਹ ਇਦਾਂ ਦਾ ਸਹੀ ਆ।
ਹੂੰ। ਜੱਚਦੀਆਂ?
ਸਿੱਧਾ ਕਰਿਓ। ਹੂੰ।
ਸਹੀ ਆ?
ਹਾਂਜੀ।
ਜੱਚਦੀਆਂ?
ਜੱਚਦੀਆਂ।
ਜਿਸ ਹਿਸਾਬ ਨਾਲ ਤੂੰ ਕਿਹਾ ਮੈਨੂੰ ਲੱਗਦਾ ਨਹੀਂ ਉਹ।
ਆ ਜੱਚਦੀਆਂ ਆ।
ਹੈ?
ਤੁਹਾਡਾ ਆ ਚੀਜ਼ ਦੇਖੋ, ਐਨਕਾਂ ਦੇਖੋ, ਨਾਲ ਜੱਚਦੀਆਂ ਹੀ ਆ।
ਹੂੰ। ਨਹੀਂ, ਐਨਕਾਂ ਵੱਡੀਆਂ ਹੈ। ਮੇਰੀ ਰੋਟੀ ਉਹ ਲੈ ਇੱਧਰ, ਮੇਰੀ ਰੋਟੀ ਲੂਹ ਹੋ ਗਈ ਆ। ਹਾਏ ਰੱਬਾ। ਚਲੋ ਦੱਸੋ।
ਜੱਚਦੀਆਂ ਸੱਚੀ।
ਸਿੰਮੀ ਤਾਂ ਕਹਿੰਦੀ ਮੈਂ ਕਨਫਿਊਜ਼ ਆ ਵੀ ਮੈਨੂੰ ਪਤਾ ਨਹੀਂ ਲੱਗਦਾ ਵੀ ਸਹੀ ਲੱਗਦੀ ਆ ਕਿ ਨਹੀਂ ਲੱਗਦੀਆਂ।
ਨਹੀਂ, ਸਹੀ ਆ। ਤੁਹਾਡੀਆਂ ਗੱਲ੍ਹਾਂ ਵੀ ਥੋੜੀਆਂ ਏਦਾਂ ਭਾਰੀਆਂ ਹੁਣ ਉਹ।
ਗੱਲਾਂ ਮੇਰੀਆਂ ਭਾਰੀਆਂ ਹੋ ਗਈਆਂ?
ਹਾਂਜੀ।
ਸ਼ੁਕਰ ਆ, ਹਾਏ ਮਾੜੀਆਂ ਜਿਹੀਆਂ ਹੋਈਆਂ। ਮੈਂ ਤਾਂ ਕਿਹਾ ਮੇਰਾ ਮੂੰਹ ਬਹੁਤ ਨਿੱਕਾ ਜਿਹਾ ਲੱਗਦਾ।
ਨਹੀਂ, ਸੱਚੀ।
ਮੂੰਹ ਨਿੱਕਾ ਜਿਹਾ, ਐਨਕਾਂ ਵੱਡੀਆਂ ਵੱਡੀਆਂ, ਇਦਾਂ ਤਾਂ ਨਹੀਂ ਲੱਗਦਾ।
ਨਹੀਂ।
ਹੂੰ, ਸਹੀ ਆ।
ਮਤਲਬ ਥੋੜੀਆਂ ਆ ਜ਼ਿਆਦਾ ਹੀ ਆ ਏਦਾਂ ਇੱਥੋਂ ਕਿੱਦਾਂ।
ਬਾਹਰ ਨੂੰ ਆ।
ਹਾਂਜੀ।
ਮੈਨੂੰ ਛੋਟੀਆਂ ਲੈਣੀਆਂ ਚਾਹੀਦੀਆਂ ਸੀਗੀਆਂ।
ਉਹ ਆ ਛੋਟਾ ਆ, ਆਹ ਵੱਡਾ ਆ।
ਇਹ ਤਾਂ ਸ਼ੇਪ ਹੈ ਇਦਾਂ ਹੀ, ਉਹ ਕੋਈ ਚੱਕਰ ਨਹੀਂ। ਤੂੰ ਮੂੰਹ ਦੱਸ ਵੀ ਮੂੰਹ ਦਾ ਲਾਈਆਂ ਸੋਹਣੀਆਂ ਲੱਗਦੀਆਂ।
ਠੀਕ ਆ, ਪਰ ਤੁਹਾਨੂੰ ਆ ਆ ਵੱਡਾ ਆ, ਆਹ ਛੋਟਾ ਯਾਰ, ਮੈਨੂੰ ਏਦਾਂ ਕਾਹਨੂੰ ਲੱਗਦਾ?
ਕੀ ਵੱਡਾ ਛੋਟਾ?
ਆ ਇੱਧਰਲਾ ਲੈਂਸ ਵੱਡਾ, ਇੱਧਰਲਾ ਛੋਟਾ।
ਇੱਧਰ ਨੂੰ ਕਰ ਲੈਣੇ ਖਿੱਚ ਕੇ।
ਸਹੀ ਆ, ਪਰ ਤੁਹਾਨੂੰ ਥੋੜੀ ਛੋਟੀ ਲੈਣੀ ਚਾਹੀਦੀ ਆ।
ਅੱਛਾ, ਐਨਕ ਛੋਟੀ ਲੈਣੀ ਚਾਹੀਦੀ, ਮੈਂ ਵੱਡੀਆਂ ਲੈ ਲਈਆਂ ਜ਼ਿਆਦਾ, ਹਨਾ?
ਨਹੀਂ ਹੁੰਦਾ ਵੈਸੇ ਸਹੀ ਵੀ ਆ, ਜੇ ਤਾਂ ਮਤਲਬ ਦੇਖੀਏ ਤਾਂ ਨਾ, ਤਾਂ ਫੇਰ ਤੁਹਾਨੂੰ ਵੱਡੀ ਲੈਣੀ, ਛੋਟੀ ਲੈਣੀ ਚਾਹੀਦੀ।
ਹੂੰ। ਹੂੰ।
ਉਹਦਾ ਉਹਦਾ ਤੁਹਾਡੇ ਹਿਸਾਬ ਨਾਲ ਸਹੀ ਆ।
ਠੀਕ। ਠੀਕ ਆ, ਜੱਚਦੀਆਂ ਹਨਾ?
ਹਾਂ, ਜੱਚਦੀਆਂ ਆ।
Thank you Nimar, ਤੂੰ ਮਾੜਾ ਜਿਹਾ ਮੇਰਾ ਦਿਲ ਰੱਖ ਲਿਆ, ਹੌਸਲਾ ਮੈਨੂੰ ਦੇਤਾ। ਨਹੀਂ ਤਾਂ ਸਿੰਮੀ ਨੇ ਮੈਨੂੰ ਥੋੜਾ ਕਨਫਿਊਜ਼ ਕਰਤਾ ਸੀਗਾ, ਕਹਿੰਦੀ ਸੀ ਸੋਹਣਾ ਨਹੀਂ ਲੱਗਦਾ।
ਇਹ ਹੈਪੀ ਹੈਪੀ ਰਹੋ ਤੁਸੀਂ ਰਹੋ।
ਚਲੋ ਠੀਕ ਆ, thank you ਜੀ ਸੋ ਮੱਚ ਹੌਸਲਾ ਦੇਣ ਨੂੰ। ਹੁਣ ਮੈਂ ਬਣਾ ਲਵਾਂ ਰੋਟੀ, ਨਹੀਂ ਤਾਂ ਮੇਰੀਆਂ ਤਾਂ ਰੋਟੀਆਂ ਵੀ ਲੂਹ ਹੋਣ ਲੱਗ ਪਈਆਂ ਹੈਗੀਆਂ।
ਹਾਂਜੀ, ਲਓ ਜੀ, ਸਾਨੂੰ ਘਰਦਿਆਂ ਨੇ ਤਾਂ ਦੇ ਦਿੱਤੇ ਆ ਕਮੈਂਟ ਤੇ ਹੁਣ ਤੁਹਾਡੇ ਕਮੈਂਟਾਂ ਦੀ ਵੇਟ ਆ। ਤੁਸੀਂ ਪਤਾ ਨਹੀਂ ਕੀ ਕਹਿਣਾ ਹੈ। ਕੋਈ ਨਹੀਂ, ਜਿੱਦਾਂ ਵੀ ਤੁਹਾਨੂੰ ਲੱਗਾ ਤੁਸੀਂ ਜ਼ਰੂਰ ਦੱਸਿਓ ਆਪਣੇ ਕਮੈਂਟਾਂ ਦੇ ਵਿੱਚ, ਠੀਕ ਆ ਜੀ। ਤੇ ਅੱਜ ਤੋਂ ਸਾਡੇ ਫੈਮਿਲੀ ਦੇ ਤਿੰਨ ਮੈਂਬਰ ਜਿਹੜੇ ਉਹ ਐਨਕਾਂ ਵਾਲੇ ਹੋ ਗਏ ਆ, ਢਿੱਲੋਂ ਸਾਹਿਬ, ਮੈਂ ਤੇ ਮੰਮੀ। ਅਸੀਂ ਤਿੰਨੇ ਜਾਣੇ ਐਨਕਾਂ ਵਾਲੇ ਬਣ ਗਏ ਆ ਤੇ ਤੁਸੀਂ ਸਾਰੇ ਜਣੇ ਆਪਣੇ ਆਪਣੇ ਕਮੈਂਟਾਂ 'ਚ ਜ਼ਰੂਰ ਦੱਸਿਓ। ਤੇ ਹੁਣ ਜਿਹੜੇ ਸਾਨੂੰ ਸੋਹਣੇ ਸੋਹਣੇ ਕਮੈਂਟ ਕਰਦੇ ਆ ਤੇ ਉਹਨਾਂ ਦੇ ਨਾਮ ਮੈਂ ਬੋਲਾਂਗੀ। ਸਭ ਤੋਂ ਪਹਿਲਾ ਨਾਮ ਸੁਮਨ ਰਾਣੀ ਹੁਸ਼ਿਆਰਪੁਰ, ਜੋ ਮੈਨੂੰ ਇੱਕ ਵਲੌਗਰ ਦੇ ਮਤਲਬ ਕਿ ਜਿੱਦਾਂ ਉਹਨਾਂ ਨੇ ਮੈਨੂੰ ਫੇਸ ਟੂ ਫੇਸ ਦੇਖਿਆ ਤੇ ਉਹਨਾਂ ਨੇ ਪੁੱਛਿਆ ਵੀ ਤੁਸੀਂ ਵਲੌਗਰ ਆ, ਤੇ ਉਹਨਾਂ ਨੇ ਮੀਨਸ ਕਿ ਮੈਨੂੰ ਵਲੌਗ ਦੇ ਰਾਹੀਂ ਪਛਾਣਿਆ ਮੈਨੂੰ ਵੀ ਤੁਹਾਡੇ ਵਲੌਗ ਬਹੁਤ ਵਧੀਆ ਹੁੰਦੇ ਆ, ਤੇ ਉਹ ਭੈਣ ਬਹੁਤ ਸੋਹਣੇ ਸੋਹਣੇ ਕਮੈਂਟ ਕਰਦੀ ਆ। Thank you ਭੈਣ ਸੁਮਨ ਰਾਣੀ ਦਾ। ਤੇ ਦੂਜਾ ਨਾਮ ਮੇਰੇ ਭਰਾ ਦਾ ਲਵਦੀਪ ਸਿੰਘ, ਤੀਜਾ ਨਾਮ ਹੈਗਾ ਮਨਪ੍ਰੀਤ ਕੌਰ, ਤੇ ਚੌਥਾ ਨਾਮ ਕੀ ਸੀਗਾ? ਚੌਥਾ ਨਾਮ ਸੀਗਾ, ਰੁਕ ਜਾਓ ਮੈਨੂੰ ਯਾਦ ਕਰ ਲੈਣ ਦਿਓ, ਮੈਂ ਅੱਜ ਲਿਖੇ ਨਹੀਂ ਨਾਮ, ਮੈਂ ਕਿਹਾ ਚਲੋ ਕੋਈ ਨਹੀਂ, ਚਾਰ ਨਾਮ ਬੋਲਣੇ ਆ ਅਸੀਂ। ਤੇ ਸੁਮਨ ਰਾਣੀ, ਮਨਪ੍ਰੀਤ ਕੌਰ, ਲਵਦੀਪ ਸਿੰਘ ਤੇ ਦੀਪ ਕੌਰ ਸੰਧੂ। ਹਾਂਜੀ, ਦੀਪ ਕੌਰ ਸੰਧੂ ਨਾਮ। ਤੇ ਇਹ ਚਾਰ ਨਾਮ ਸਾਡੇ ਹੈਗੇ ਅੱਜ ਲਿਸਟ ਦੇ ਵਿੱਚ, ਠੀਕ ਆ ਜੀ, ਜਿਨ੍ਹਾਂ ਦੇ ਸੋਹਣੇ ਸੋਹਣੇ ਕਮੈਂਟ ਆਏ। ਤੇ ਤੁਸੀਂ ਇਹ ਵਲੌਗ ਦੇਖ ਕੇ ਆਪਣਾ ਜ਼ਰੂਰ ਨਾਮ ਦੱਸਿਓ ਤੇ ਆਪਣੇ ਏਰੀਆ ਦਾ ਵੀ ਨਾਮ ਦੱਸਿਓ ਤੇ ਸੋਹਣਾ ਸੋਹਣਾ ਕਮੈਂਟ ਕਰਿਓ, ਠੀਕ ਆ ਜੀ। ਤੇ ਹੁਣ ਤੁਹਾਨੂੰ ਆਪਾਂ ਮਿਲਦੇ ਆ ਨੈਕਸਟ ਵਲੌਗ ਦੇ ਵਿੱਚ, ਠੀਕ ਆ ਜੀ।